ਆਪਣੇ ਹਮਸਫ਼ਰ ਨੂੰ ਬੇਹੱਦ ਪਿਆਰ ਕਰਨ ਵਾਲੀ ਕਿਸੇ ਔਰਤ ਕੋਲੋਂ ਜਦੋਂ ਪੁੱਛਿਆ ਗਿਆ, ਤੁਹਾਡੀ ਜ਼ਿੰਦਗੀ ਵਿੱਚ ਹਮਸਫ਼ਰ ਦੀ ਥਾਂ ਕਿਹੋ ਜਿਹੀ ਹੋਣੀ ਚਾਹੀਦੀ ਆ, ਕਿ ਕਿੰਨਾ ਕੁ ਫਰਕ ਪੈਣਾ ਉਸਦੇ ਹੋਣ ਜਾਂ ਨਾ ਹੋਣ ਦਾ, ਉਸ ਔਰਤ ਨੇ ਜਵਾਬ ਬੜੇ ਸੋਹਣੇ ਦਿੱਤੇ ਕਿ ਜੇ ਆਸਮਾਨ ਤੋਂ ਇੱਕ ਤਾਰਾ ਟੁੱਟੇ ਕੋਈ ਫਰਕ ਨਹੀਂ ਪੈਂਦਾ, ਪਰ ਜੇ ਆਸਮਾਨ ਤੋਂ ਚੰਦਰਮਾ ਹੀ ਗਾਇਬ ਹੋ ਜਾਵੇ, ਅੱਖਾਂ ਨੂੰ ਖਾਲੀਪਨ ਜ਼ਰੂਰ ਰੜਕੇਗਾ। ਅਸੀਂ ਜਦੋਂ ਵੀ ਕਿਸੇ ਦੇ ਹੋਈਏ ਤਾਂ ਧਿਆਨ ਰੱਖਣਾ ਚਾਹੀਦਾ ਉਸਦੇ ਪੂਰੇ ਹੀ ਹੋਈਏ। ਜੇ ਅਸੀਂ ਕਿਸੇ ਛੋਟੇ ਜਿਹੇ ਬੱਚੇ ਨੂੰ ਕੈਂਡੀ ਦੇ ਕੇ ਥੋੜ੍ਹੇ ਸਮੇਂ ਬਾਅਦ ਪੁੱਛੀਏ, ਤੂੰ ਮੈਨੂੰ ਕੈਂਡੀ ਦੇਵੇਂਗਾ? ਜਵਾਬ ਆਉਂਦਾ ਹੈ, ਖਤਮ। ਬਸ ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਤੋਂ ਆਪਣੀ ਮੁਹੱਬਤ ਵਾਰ ਦਿੰਦੇ ਹੋ, ਉਸ ਤੋਂ ਬਾਅਦ ਜੇ ਕੋਈ ਤੁਹਾਨੂੰ ਪਿਆਰ ਕਰਨ ਵੇਲੇ ਬੋਲੇ ਤਾਂ ਤੁਹਾਡਾ ਜਵਾਬ ਇਹੀ ਹੋਣਾ ਚਾਹੀਦਾ ਹੈ, ਖਤਮ। ਕਹਿੰਦੇ ਹੁੰਦੇ ਆ, ਬੰਦੇ ਨੂੰ ਭਾਵੇਂ ਲੱਖ ਟੈਨਸ਼ਨਾਂ ਹੋਣ, ਪਰ ਜਿਸ ਨੂੰ ਵਫਾਦਾਰ ਤੇ ਸਾਥ ਦੇਣ ਵਾਲੀ ਔਰਤ ਮਿਲ ਜਾਵੇ, ਇਸ ਗੱਲ ਦਾ ਸਕੂਨ ਤੇ ਮਾਣ ਦੁੱਖਾਂ 'ਚ ਵੀ ਦੁੱਖ ਨਹੀਂ ਲੱਗਣ ਦਿੰਦਾ, ਕਿਉਂਕਿ ਦੁਨੀਆ 'ਤੇ ਹੀਰੇ ਘੱਟ ਤੇ ਪੱਥਰ ਵੱਧ ਹੁੰਦੇ ਨੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।